ਉਹ ਹਾਲ ਚਾਲ ਤੇ ਪੁੱਛਣ ਡੇ ਸੀ, ਉਹ ਠੀਕ ਵਾ, ਪਰ ਉਹ ਦੋਵੇਂ ਜਾਣੀਆਂ ਲੱਗੀਆਂ ਵਾ ਕੰਮ ਤੇ ਤੂੰ ਕੰਬਲ ਲੈ ਕੇ ਪਈ ਆ ਇੱਥੇ।
ਮੇਰੀ ਗੱਲ ਸੁਣੋ, ਮੈਂ ਆਪਣੇ ਰੂਮ ਦੀ ਸਾਰੀ ਸਫਾਈ ਕਰ ਲਈ ਆ, ਸਾਰਾ ਕੰਮ ਕਰ ਲਿਆ ਵਾ।
ਮੈਨੂੰ ਤਾਂ ਕਿਤੇ ਸਫਾਈ ਲੱਭਣ ਨਹੀਂ ਡਈ, ਕਿੱਥੇ ਕੀਤੀ ਸਫਾਈ?
ਉਹਨੂੰ ਆਪ ਹੀ ਸੰਗ ਸ਼ਰਮ ਚਾਹੀਦੀ ਆ ਵੀ ਮੇਰਾ ਹੁਣ ਘਰ ਵਾ, ਮੈਂ ਉੱਠਾਂ, ਕੋਈ ਤ- ਕੰਮ ਧੰਦਾ ਵੇਖਾਂ। ਇਹ ਥੋੜਾ ਵੀ ਜੋਤ ਨੇ ਪਕਾਤੀਆਂ ਤੇ ਇਹਨੇ ਖਾ ਲੀਆਂ, ਏਦਾਂ ਦਿਨ ਲੰਘਦੇ ਜਾਣੇ, ਏਦਾਂ ਨਹੀਂਗਾ ਟਾਈਮ ਲੰਘਣਾ।
ਰਮਨ, ਜਦੋਂ ਤੂੰ ਜੋਤ ਨੂੰ ਕਹਿੰਦੀ ਹੁੰਦੀ ਆ ਵੀ ਆਹ ਕੰਮ ਕਰ, ਤੇ ਇਹਨੂੰ ਵੀ ਨਾਲ ਕਿਹਾ ਕਰਨਾ ਤੂੰ।
ਜਦੋਂ ਵਿਆਹ ਹੋ ਜੇ ਨਾ, ਫਿਰ ਪੇਕਿਆਂ ਵਾਲੇ ਕੰਮ ਜਿਹੜੇ ਪੇਕੇ ਛੱਡ ਆਈਦੇ ਹੁੰਦੇ ਆ, ਤੇ ਗਾੜੀ ਜਿੱਦਾਂ ਦਾ ਪਰਿਵਾਰ ਹੋਵੇ ਨਾ, ਉਦਾਂ ਦੇ ਹੋ ਕੇ ਰਹਿਣਾ ਪੈਂਦਾ ਵਾ।
ਉਹ ਮੰਮੀ, ਮੈਂ ਉਹ ਤੇ ਕਹਿ ਕੇ ਆਇਆ ਉਹਨੂੰ, ਮੈਂ ਕੁਛ ਨਾ ਕੁਛ ਤੇ ਕਰ ਉੱਠ ਕੇ, ਜਾਂ ਚਾਹ ਹੀ ਬਣਾ ਦਿਆ ਕਰ ਸਵੇਰੇ, ਚੱਲ ਇੰਨਾ ਕੀ ਹੱਥ।
ਤੁਹਾਨੂੰ ਪਤਾ ਨਿਆਣੇ ਦੇ ਗਾਂਹ ਕਿੰਨੇ ਖਰਚੇ ਆ, ਹਨਾ? ਤੇ ਹੁਣ ਮੰਨ ਲਾ ਹਜ਼ਾਰਾਂ ਦੀ ਫੀਸ ਲੱਗਿਆ ਕਰੂ ਉੱਤੇ, ਤੇ ਮੁੜ ਕੇ ਇਹਨਾਂ ਫੇਰ ਤੰਗ ਹੋਣਾ ਵਾ, ਇਹਨਾਂ ਔਖੇ ਹੋਣਾ ਵਾ ਸਾਡੇ ਨਾਲ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਕਰ।
ਮੇਰਾ ਇਹ ਇਰਾਦਾ ਵਾ ਕਿ ਮੈਂ ਡੈਡੀ ਨਾਲ ਸਲਾਹ ਕਰਕੇ ਨਾ।